ਠੀਕ ਆ, ਨਹੀਂ ਛਾਲ ਮਾਰੇ ਜੇ।
ਹਾਂ, ਠੀਕ ਆ ਬਸ।
ਹਾਂ ਦੇ। ਦੇਖ ਲਓ।
ਐ ਐ ਧਾਰੀ ਲੱਗੀ ਪੁੱਤ। ਆ ਦੇਖ ਮੁੱਠੀ ਐ ਮੋੜਾ ਕਰ ਵਿੱਚ। ਇਹਦਾ ਐ ਕਰੀ ਮੈਂ ਮੰਗੂ।
20,000 ਰੁਪਏ।
20 ਲੈ ਵੀ ਸਹੀ ਕੱਢੋ ਕਰਾਂ ਸ਼ੇਰ ਬਣ ਕੇ। ਸਹੀ ਕੱਢ ਕਰਾਂ। ਕੀ ਕੋਈ ਮੰਗੀ ਜਾਵੇ ਜੇ ਬਾ 40 ਮੰਗੇ ਦਾ ਮਾਰਾ, ਆਪਾਂ ਕੁਝ ਕਹਿ ਨਹੀਂ ਸਕਦੇ ਯਾਰ।
20 ਮੰਗਿਆ ਸੀ।
ਆਪਾਂ ਆਪਦੀ ਮਰਜ਼ੀ ਨਾਲ ਪੈਸੇ ਲਾਉਣੇ ਨੇ।
ਖਿੱਚ ਕੇ ਦਵਾਉਣੀ ਸੀ
ਪੂਰੀ ਖਿੱਚ ਕੇ।
17 ਤੋਂ ਗਾਹਾਂ ਆਵਾਂਗੇ।
ਆ ਫੜ ਸਾਈ। ਬੱਕਰੀ ਬਾ 15,000 ਦੀ ਬਾਈ। ਹੈਂ?
ਮੈਂ ਤਾਂ ਮੁੱਲ ਹੀ ਦੇਣ ਵਾਲਾ ਕਰਿਆ ਬਾਈ ਉਹਨੂੰ ਬੜਾ।
ਬਸ ਫਿਰ 20 ਦਾ ਮੈਂ ਵਿਕਦੀ ਨਹੀਂ ਹੈਗੀ ਇਹ।
ਉਹ ਬੱਚੇ ਵੀ ਦੇਖ ਮਿੱਠੂ ਯਾਰ, ਤਕੜੇ ਆ।
ਇਹ ਬੱਚੇ ਕਰਕੇ 15 ਲਾਤਾ।
ਬਸ ਫਿਰ ਉਹੀ ਤਾਂ ਗੱਲ ਆ।
20 ਦਾ ਵਿਕਦੀ ਨਹੀਂ।
ਮੈਨੂੰ ਵੀ ਪਤਾ ਬੱਕਰੀ ਨਹੀਂ ਮੇਰੀ, ਬੱਚੇ ਕਰਕੇ ਮੈਂ ਵੇਚ ਨਾਲੇ ਬੱਕਰੀ ਕੱਲੀ ਲੈ ਜਾ ਫਿਰ।
ਕੱਲੀ ਬੱਕਰੀ ਕਰਨੀ ਹੈ ਨਾ ਪੱਠ।
ਬੱਚੇ ਵੀ ਦੇਖ ਕਿੱਡੇ ਕਿੱਡੇ।
ਇਹਨੇ ਪੱਠ ਪਾਲਣੀ ਹੈ।
ਮੈਂ ਉਹ ਬਾਈ ਨੂੰ ਮੈਂ ਹਿਸਾਬ ਨਾਲ ਹੀ ਮੁੱਲ ਕਰਿਆ। ਬੱਕਰੀ ਜਿੰਨਾ ਬੱਕਰਾ ਵੀਰੇ ਪੱਠ।
ਇਹਨੇ ਪੱਠ ਪਾਲਣਾ ਵਿਚਾਰੇ ਨੇ ਯਾਰ।
ਸੂਈ ਆ ਇਹ।
ਇਹਨੇ ਪੱਠ ਪਾਲਣੀ ਹੈ।
ਉਹ ਤਾਂ ਠੀਕ, ਚੱਲ ਪਾਲ ਤਾਂ ਆਪਣਾ ਦੀ ਦੋਨੇ ਲਈ ਮੇਰੇ ਕੋਲ।
15.5 ਦੀ ਦੇ।
ਨਹੀਂ ਨਹੀਂ।
ਹੈਂ?
500 ਮੈਨੂੰ ਘੱਟ ਦੇ ਤੂੰ।
ਕੀ ਕਰੀਏ ਨਾ ਆਠ ਜਾ ਉੱਚਾ ਖੜਾ ਯਾਰ।
ਨਹੀਂ ਉੱਚਾ ਖੜਾ।
ਜਾ ਦੇ ਦੇ ਰੂਹ ਆ ਬੰਦਾ ਯਾਰ।
ਬੱਕਰੀ ਲੀਸੀ ਬੱਕਰੀ।
ਮੇਰੇ ਯਾਰ ਬੱਕਰੀ ਤਾਂ 10,000 ਦੀ ਆ ਮੈਂ ਕਹਿੰਦਾ। ਠੀਕ ਆ ਨਾ ਗੱਲ, ਬੱਚੇ ਵੀ ਦੇਖਣਾ ਪਿੱਛੇ।
ਬੱਚਾ ਫਿਰ ਬੱਕਰੀ ਥੋੜਾ ਤਕੜਾ ਆ ਤਾਂ ਉਹ ਵੀ ਆ।
ਨਹੀਂ, ਪੱਠ ਨੂੰ ਵੀ ਕੀ ਹੋਇਆ?
ਆ ਫੜ, 16,000 ਦੀ ਬੱਕਰੀ ਹੋ ਗਈ।
ਨਹੀਂ ਨਹੀਂ।
ਉਹਦੇ ਨਾਲ ਲਵੇ ਦਾ ਲੱਗ ਜਾ।
ਮੈਂ ਲਵੇ
ਲਵੇ ਦੱਸ ਦੇ ਹੁਣ, ਐਂਡ ਦੱਸ ਦੇ ਮੌਕੇ ਵੀ ਹੁਣ।
ਆ ਤੂੰ
ਖੀਰ ਹੁਣ ਕੰਮ ਖੀਰ ਜਮਾ ਲਵੇ ਲੱਗਿਆ ਹੋਇਆ ਹੈ ਉਹਦੇ ਦਾ।
ਮੈਂ ਕੋਈ ਬੜਾ ਲੰਮਾ ਚੌੜਾ ਕੰਮ ਹੀ ਨਹੀਂ ਮੇਰਾ ਹਿਸਾਬ।
ਇੱਕ ਮਿੰਟ। ਖਾ ਕੋਈ ਇੱਕ ਮਿੰਟ।
ਦੇਖਣਾ ਮਰਜ਼ੀ ਦੇਖ ਲੈ।
ਖੜ ਜਾ, ਮੈਂ ਮੱਥਾ ਮਾਰੀ ਜਾਂਦਾ ਗਾ, ਕੋਈ 500 ਬੱਕਰੇ ਬਾਗੇ ਵਾਲਾ ਹੋਰ ਲੈ ਜਾਊਗਾ। ਹੈਂ? ਫਿਰ ਮੇਰਾ ਮੱਥਾ ਮੈਂ ਮੁੜਕਾ ਮੇਰਾ ਨਹੀਂ ਗਿਆ ਨਾ।
ਉਹ ਤਾਂ ਗੱਲ ਸਹੀ ਹੈ।
ਅੱਜ ਗਰਮੀ ਹੈ। ਤੈਂ ਮੈਨੂੰ ਰਾਹ ਦੇ ਦੇ ਵੀ ਮਾੜਾ ਇੱਥੇ ਇੱਥੇ ਬੱਕਰੀ।
ਬਸ ਤੂੰ ਹੀ ਪੱਕੇ ਪੈਸੇ ਲਾ ਕੇ ਲੈ ਜਾ ਬਸ, ਨਹੀਂ ਹੈਗੀ ਚੀਜ਼।
ਲੈ ਫੜ, 15.5 ਦੀ, 16 ਦੀ ਦੇ ਨਾ, 15 ਦੀ।
ਕੋਈ ਨਾ, ਪਹਿਲਾਂ ਮਨ ਬਣਾ ਲਾ 15
ਨਾ, ਮੈਂ ਕਿੰਨਾ ਲਾਇਆ ਮੈਂ? 16, 16 ਲਾਇਆ।
16 ਲਾਇਆ।
ਮੈਂ ਭੁੱਲ ਜਾਣਾ ਕਦੋਂ, ਦਿਮਾਗ ਨਹੀਂ ਕੰਮ ਕਰਦਾ। ਮੈਂ ਕਿਹਾ 16.5 ਦੀ ਬੱਕਰੀ ਦੇ।
ਨਹੀਂ।
ਬੱਕਰੀ ਛੱਡ ਕੇ ਆ ਕਰ, 17 ਦੀ ਬੱਕਰੀ ਦੇ ਯਾਰ।
ਉਹ ਨਹੀਂ ਮਿੱਠੂ। ਬੱਕਰੀ ਲੈ, 19,000 ਦੀ ਬੱਕਰੀ ਲੈ ਜਾ। ਲੈ। 19,000 ਦੀ ਬੱਕਰੀ ਲੈ ਜਾ, ਲੈ।
ਹੁਣ ਤਾਂ ਇਦੋਂ ਗਾਹਾਂ ਨਹੀਂ ਵੱਧਦੇ ਬਾਈ।
ਕੋਈ ਗੱਲ ਨਹੀਂ, ਨਹੀਂ ਵੱਧਦੇ। ਨਹੀਂ ਮਰਜ਼ੀ।
ਕਿੰਨੇ ਲਾਤੇ? ਲੈ ਯਾਰ, ਹੁਣ 17 ਦਾ ਥੋੜਾ ਜਿਹਾ, ਹੁਣ ਮੈਂ ਪੱਲੋਂ ਕਿਵੇਂ ਪਾਵਾਂ?
ਚਲ ਕੋਈ ਗੱਲ ਨਹੀਂ, ਤੂੰ
ਇੱਕ ਛੱਟ ਰਹਿ ਗਈ ਆ, ਦੇ ਦੇ।
ਵੀਰੇ ਯਾਰ, ਬੱਕਰੀ ਦਾ ਆਪਾਂ ਕਹੀਏ।
ਉਹ ਖੜ।
ਮੇਮਣੇ ਵੀ ਦੇਖਣਾ।
ਉਹ ਕੋਈ ਗੱਲ ਨਹੀਂ, ਮੇਮਣੇ ਕਿੰਨਾ? ਉਹ ਤੂੰ ਆ ਯਾਰ, ਮੇਮਣੇ ਕਿੰਨੇ ਲੱਗੇ ਯਾਰ?
ਨਹੀਂ ਲੱਗੇ ਵੀਰੇ ਮੇਮਣੇ।
ਦੇ ਮੈਂ ਬੱਕਰੀ ਹੁਣ ਤੂੰ।
ਆ ਦੇ ਦੇਣੀ ਆ ਆਪਾਂ, ਪੱਕੇ ਪੈਸੇ ਲੱਗੇ।
ਯਾਰ ਪੱਕੇ ਤਾਂ ਤੇਰੇ ਹੁੰਦੀ ਨਹੀਂ ਹੈਗੇ ਯਾਰ।
ਪੱਕੇ ਮੈਂ
ਬਾਈ ਤੇ ਖੜ ਜਾ ਬਾਈ, ਇੱਕ ਮਿੰਟ ਖੜ ਜਾ, ਮਾੜਾ ਜਿਹਾ ਖੜ ਜਾ ਬਾਈ ਬਣ ਕੇ ਯਾਰ। ਕੋਈ 500-500 ਹੱਥੋਂ 2 ਰੁਪਏ ਨਾ 500 ਦਾ ਆਪਾਂ।
ਤੇਜ਼ ਹੋ ਜੂ ਕੰਮ।
ਇੰਨੇ ਕਾ ਤੇਜ਼ ਕੀ ਹੋ ਜੀ ਯਾਰ, 500 ਹੋਰ ਮਾਰਦੇ ਯਾਰ।
ਤੇਰੇ ਤੁਹਾਡੇ ਵੀ ਵਿੱਚ ਹੀ ਨੇ ਦੁਬਾਰੇ।
ਕੋਈ ਗੱਲ ਨਹੀਂ ਯਾਰ, ਫਿਰ ਉਹ ਕੀ ਗੱਲ, ਕੋਈ ਗੱਲ ਨਹੀਂ ਹੁੰਦੀ ਯਾਰ, ਮਹਿੰਗੀ ਹੁੰਦੀ। ਤੈਨੂੰ ਲਾ ਦੀ 17,000 ਤੇ 17.5 ਦੀ ਬੱਕਰੀ ਹੋ ਗਈ ਬਸ, ਚੁੱਪ ਕਰਕੇ ਬਸ ਕਰ ਲੈ ਚੱਕ ਯਾਰ। ਆ ਬਈ ਇੰਨੇ ਕੁ ਬਾਹ ਬਈ ਖੁਸ਼ ਹੋ ਬਾਈ?
ਰਹਿਣ ਦੇ, ਗੱਲ ਇਹ ਵੀ ਗੱਲ।
ਖੁਸ਼ ਹੋ?
ਇਹਨੇ ਲੈਣੀ।
ਖੁਸ਼ ਹੈ?
ਖੁਸ਼ ਹੋ ਕੇ।
ਆ ਦੇਖੋ, ਖੜ ਜਾ ਇੱਕ ਮਿੰਟ, ਤੇਰੇ ਵੀ ਬੱਕਰਾ ਬੱਕਰੀ ਦੇ ਬਾਤੀ।
ਪਤਾ ਕਹੀ ਜਾਵੇ ਗੱਲ। ਮੇਮਣੇ ਛੱਡਦਾ ਝਕਾਲਾ ਕੋਈ।
ਆ ਫੜ ਬਣਾ ਮੇਰਾ ਲੈਬ ਚੱਲਦਾ ਹੈਗਾ, ਮੈਂ ਹੁਣ ਫੜ ਕੇ ਦੇਖ ਲਾ ਹੁਣ ਮੇਮਣੇ ਲੈ।
ਆ ਮੇਮਣੇ ਲਾ ਕੇ ਦੇ।
ਛੱਡ ਦੇ, ਛੱਡ ਦੇ।
ਇਹ ਜੋ ਘਾਟਾ ਕੋਈ ਨਹੀਂ ਹੈਗਾ ਯਾਰ।
ਹੋਰ ਵਧੀਆ ਸੌਦਾ
ਠੀਕ ਹੈ ਨਾ ਗੱਲ? ਆ ਇੱਥੇ ਇਹ ਬੱਚਾ ਕੋਈ ਐ ਨਹੀਂ ਨਾ ਗੱਲ।
ਇਹ ਵੀ ਗਾਈਆਂ ਗੁਈਆਂ ਪਾਸੇ।
ਉਹਦੇ ਗਾਲੀ ਪੈ ਗਈ, ਦੇਖ ਲੈ ਤੇਰੇ ਸਾਹਮਣੇ।
ਵਾਲੇ।
ਇਹਨੂੰ ਪਿਆ ਦੀ ਦੁੱਧ ਜਾਣਾ ਨੇ ਪਾਸੇ ਕੋਈ।
ਬਸ ਵੀ ਤੁਸੀਂ ਬਹੁਤ ਸਾਨੂੰ ਬੋਲੋ, ਪਤਾ ਨਹੀਂ ਕਰਦੇ ਹੋ।
ਠੰਡਾ ਹੁਣ ਤਾਂ।
ਠੰਡ ਨਹੀਂ।
ਹੋਏ ਪਏ ਨੇ ਅੱਜ।
ਨਹੀਂ ਤਾਂ ਦੁੱਧ ਮਾੜਾ ਥਣ ਭਰੇ ਜਾਂਦੇ ਘਰੇ ਬੱਕਰੀ ਨੂੰ। ਬੱਚੇ ਸੋਹਣੇ ਨੇ, ਬੱਕਰੀ ਸੋਹਣੀ ਹੈ।
ਗੂਗਲ ਪੇ, ਗੂਗਲ ਪੇ ਹੈਗੀ ਹੈ?
ਗੂਗਲ ਪੇ ਚੱਲਦੀ।
ਕੈਸ਼ ਹੀ ਦੇ ਦੇ ਵੀਰੇ ਯਾਰ।
ਕਿੰਨੇ ਕੁ ਲੱਖ ਦੀ ਹੋਈ ਹੈ ਇਹ? ਕਿਉਂਕਿ ਜਬਰ ਵੀ ਪਏ ਹੋਏ ਹੁਣ ਗਰਮੀ ਆਈ ਜਾਂਦੀ ਯਾਰ।
ਵਿੱਚ ਪਾ ਕੇ ਦੇ ਸਦੀਕ ਨੂੰ ਸਾਹਮਣੇ ਗਿਣਾ ਉਹਨੂੰ।
ਲੈ ਬਾਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 17.5।
ਠੀਕ ਹੈ।
ਚੱਲ ਵੀ।
ਕਰਾ ਦੋ ਬਾਈ।
ਉਹ ਇਹੀ ਗੱਲ ਕਹਿ।
ਹਾਂ ਵੀ, ਬੱਕਰੀ ਤੂੰ ਲੈਣੀ ਆ ਹੁਣ? ਆ ਫੜ, ਆ ਤਾਂ ਮੁੱਠੀ ਦਾ ਖੋਲ ਲੈ ਤੂੰ, ਐ ਕਰੀ ਖੜਾ ਮੁੱਠੀ ਨੂੰ, ਸਹੀ ਕਿੱਥੇ ਬਣਾਉਂਗਾ ਰਾਹੇ ਐ ਖੜ ਜੂਗੀ।
ਖੜ ਜੂ, ਖੜ ਜੂ।
ਆ ਫੜ।
ਖੜ ਜੂ, ਲੈ।
21,000 ਦੀ ਬੱਕਰੀ ਦੇ ਯਾਰ, ਹੁਣ ਘੱਟ ਪੈਸੇ ਲਾਏ ਨੇ ਲੈਂਦਾ ਰਾ।
ਤੂੰ ਐ ਪੜਾਕ ਦੇਣੇ, ਉਹ ਤਾਂ ਸਾਈ ਫੜ ਲਈ, ਉਹਨੂੰ ਪੁੱਛਦਾ ਵੀ ਮੋੜ ਕੇ ਕੀ ਕਹਿ ਕੇ ਮੋੜਦਾ।
ਕਹਿੰਦੇ ਕੀ ਮੋੜੋ, ਕਹਿੰਦਾ 24 ਦੀ ਲਿਆਓ, ਇਹ ਚੱਲਦੇ ਨੇ ਹੁਣ ਮੈਂ ਕਿਹਨੂੰ।
ਘਟ ਗਿਆ 5000 ਸੀ, 7000 ਘਟ ਗਿਆ।
ਨਾ ਬਈ, ਕੁਛ ਨਹੀਂ ਕੱਢਿਆ, ਤੂੰ 25,000 ਮੰਗਿਆ ਮੇਰੇ ਤੋਂ।
25 ਜਿਉਂ ਤੈਨੂੰ ਕਿਹਾ।
ਨਾ, ਮੇਰੇ ਤੋਂ ਤਾਂ ਮੰਗੀ 25 ਆ।
ਕਦੋਂ ਮੰਗਿਆ? ਜਦ 325 ਨੂੰ ਕਮਾਲ ਕਰਦਾ, ਕੋਲੇ ਖੜਾ ਖੜਾ।
ਉਹ ਜਦੋਂ ਨਾ, ਜਦੋਂ ਨਾ, ਜਦੋਂ ਨਾ, ਜਦੋਂ ਨਾ।
ਸਾਨੂੰ ਦੱਸ ਦੇਣਾ।
ਮੈਂ ਇਹਨੂੰ ਕਿਹਾ, ਮੈਂ ਮੁੱਲ ਕੇ ਦੇ ਲੇਗਾ 25,000 ਚ ਦੇ।
ਨਾ ਨਾ, ਤੈਂ ਐ ਕਿਹਾ ਕਿ ਵੀ ਦੇਣ ਵੀ ਕਿ ਕਿੱਥੇ ਦੂੰਗਾ 24।
ਉਹ ਖੜ ਜਾ, ਲੜ ਪੋ, ਲੜ ਪੋ, ਲੜ ਪੋ, ਲੜ ਪੋ, ਲੜ ਪੋ।
ਬਦਲੀ। ਕਦੋਂ ਮੰਗਿਆ 25? ਮੈਂ 30
ਉਹ ਲੜ ਪੋ, ਲੜ ਪੋ।
25 ਦਾ ਤੈਨੂੰ ਕਿਹਾ, ਮੈਂ 25 ਦੀ ਦੇਊਂਗਾ, ਮੰਗਦਾ ਮੈਂ 30 ਆ।
ਉਦੋਂ ਪਹਿਲਾਂ ਜਦੋਂ ਮੁੱਲ ਕਰਾਇਆ ਮੈਂ।
ਉਹ ਤੈਂ ਫਿਰ ਇੰਨੀ ਗੱਲ ਕਿਹਾ ਮੈਂ ਤੈਨੂੰ।
ਮੈਂ ਤੈਨੂੰ ਪੁੱਛਿਆ ਗਿਆ, ਤੂੰ ਮੈਨੂੰ 25 ਕਿਹਾ, ਮੈਂ ਤਾਂ 25 ਮੈਨੂੰ ਉਹਨਾਂ ਨੂੰ।
ਇਹਦੇ ਬੱਚੇ ਗਏ ਨੇ ਦੋ ਕਿ ਇੱਕ?
ਚਲੋ ਨਾ ਯਾਰ, ਕਿੰਨੇ ਮਰਜ਼ੀ ਮੰਗ ਲੈ।
ਉਹ ਲੈਣੀ ਆ ਬੱਕਰੀ?
ਆ ਫਿਰ ਰਹਿਣ ਦੇ।
ਉਹ ਲਊਗਾ ਬੱਕਰੀ, ਖੜ ਜਾ, ਲੈ ਦਿੰਨੇ।
ਹੋਰ।
ਕੋਈ ਗੱਲ ਕੋਹਾੜਾ।
ਪੈਸੇ ਤੇਰੇ ਲੱਗਦੇ ਸਹੀ, ਉਹ ਤੇਰੀ ਮਰਜ਼ੀ ਆ।
ਨਾ ਨਾ, ਸਹੀ ਆਨੂੰ ਮੰਗਿਆ 25 ਤੈਨੂੰ ਕਿਹਾ।
ਖੜ ਜਾ।
ਮੈਂ ਹੁਣ 100 ਵੀ ਨਾ ਪਈ ਯਾਰ।
ਉਹ ਖੜ ਜਾ, ਉਹ ਖੜ ਜਾ, ਆ ਉਹ ਖੜ ਜਾ, ਇੱਕ ਮਿੰਟ, ਆਡੀ ਕਰ ਗਿਆ।
ਵਿਕਦੀ ਨਹੀਂ ਸਾਲੀ, ਮੁੜ ਕੇ ਆਪਾਂ ਵੀ ਵੇਚਣੀ ਹੈ।
ਦੇਖੋ ਭੈਣ ਤੁਸੀਂ ਕੀ ਉਹ ਖੜ ਜਾ, ਖੜ ਜਾ, ਮੈਂ ਨਹੀਂ ਰੱਖਦਾ ਬਈ ਗੁਜੂ।
ਬਸ ਆ ਜਾ।
ਦੇਖੋ ਨੂੰ ਕੀ ਕਰ ਲਿਆ ਯਾਰ, ਨਾ ਦੇ ਕੇ ਅੜ ਜੂ ਇਹ। ਕੋਲ ਦੇਣੀ ਆ ਬਈ 21,000 ਦੀ।
ਕੀ ਕਹਿੰਦਾ? ਇੱਕ ਹੀ ਲੈ ਜਾ ਬਸ।
21, ਮੈਂ 21 ਕਹੀ ਜਾਂਦਾ।
ਨਹੀਂ, 21 ਨਹੀਂ ਯਾਰ, ਤੈਨੂੰ ਹੋਰ ਪਤਾ ਦਾ ਕਹਤਾ ਵੀ ਚੱਲ ਮੈਂ 25 ਦੂੰ ਤੈਨੂੰ, 24 ਕਹਤਾ ਤੈਨੂੰ। ਠੀਕ ਹੈ।
ਸਾਢੇ ਇੱਕੀ ਬੱਕਰੀ ਦੇਣੀ ਹੈ?
ਨਾ ਨਾ, ਇਹ
ਮੈਨੂੰ ਇਕੱਲੇ ਨੂੰ ਹੋ ਕੇ ਦੱਸ ਇੱਧਰ।
ਹੋ ਗਈ, ਹੋ ਗਈ, ਇਹ ਹੋ ਗਈ ਭਾਈ 12,500 ਦੀ। ਦੇ ਇਹਨੂੰ ਪੈਸੇ, ਲਿਆ ਵੀ ਪਰਚੀ ਤੇਰੀ ਹੈ। ਜਰਾ ਗਰੀਬ ਆ ਬੰਦਾ ਨਾ ਹੈ।
ਹੋਰ ਵੀ ਮਾਰਤਾ ਪਰਚੀ ਤਾਂ ਹੁਣ ਆਪਦੀ ਆਪਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਕਿਉਂ ਰੋਦਰਾ ਮਾਂ, ਤੈਨੂੰ ਡਿੱਕੀ ਆ ਨਾ ਮੈਂ ਤੈਨੂੰ ਬਹੁਤ ਚਿਰ ਦਾ। ਹਾਂ।
ਓਏ ਚਾਹ ਧਰ ਲਈ, ਚਾਹ ਪੀਣ ਤੇ ਮੈਂ।
ਸਤਿ ਸ਼੍ਰੀ ਅਕਾਲ ਜੀ। ਉਹ ਰਾਜਾ ਬੰਦ ਕਰ ਮਾੜਾ। ਉਦੋਂ ਬਾਅਦ ਭਾਈ ਤੂੰ ਹੁਣ ਜੇ 20 ਦੀ ਵਿੱਚ 30 ਦੀ ਬੱਚੀ ਆ ਫੜ 11.5 ਦੀ। ਹੈਂ, ਹੋਰ ਫੇਰ ਕਿੱਥੇ ਕਹਿੰਦਾ ਤੂੰ?
ਜਮਾਨੀ।
ਤੂੰ ਵੀ ਦੱਸ ਕੁਛ।
ਤੂੰ ਦੱਸ ਮੈਨੂੰ, ਤੂੰ ਮੁੜ।
15 ਦਾ ਪਹਿਲਾਂ ਲੱਗ ਗਿਆ ਇਹਦਾ, 15 ਦਿੱਤੀ ਨਹੀਂ ਮੈਂ।
ਕਿਹੜਾ ਲਾ ਗਿਆ 15 ਕੱਪ ਵੱਢੀ ਜਾਂਦਾ ਯਾਰ।
ਸਹੀ ਲਾਈਨ ਤੇ ਆ ਜਾ ਤੂੰ, ਸਹੀ ਲਾਈਨ।
ਜੇ ਤੂੰ 15 ਦਾ ਫਿਰ ਮੈਨੂੰ ਕੀ ਰਾਹ ਵੀ ਜਾਣਾ, ਉਹਨੂੰ ਕਿਹੜਾ 15 ਲੱਗ ਗਿਆ।
ਸਹੀ ਲਾਈਨ ਤੇ ਆ ਜਾ।
ਹਾਂ, ਫਿਰ 14 ਕਿਉਂ ਕਹੀ ਜਾਂਦਾ?
ਲੈ ਬੱਕਰੀ ਤੇਰੀ ਵੇਚਤੀ 12,000 ਦੀ। ਲੈ ਰੱਖ। ਇੱਕ ਮਿੰਟ ਖੜੇ, ਇੱਕ ਮਿੰਟ, ਮੈਂ ਤੇ ਗੱਲ ਨਹੀਂ ਗੱਲ ਦੱਸਦਾ।